ਜੀ ਨੂੰ ਉਹ ਵੀ ਆਣ ਤੇ ਆਪਣੇ ਨਾਮ ਤੇ ਸਰਕਾਰ ਕੋਲ ਬਹੁਤ ਸਰਕਾਰ ਬਲਕੌਰ ਸਿੰਘ ਜੀ ਆਜਾ ਸਰਕਾਰ ਬਲਕੌਰ ਸਿੰਘ ਦੇਖਾ ਇਧਰ ਬੱਚੇ ਜੋ ਬਈ ਅੱਜ ਦੀ ਇਹ ਮੀਟਿੰਗ ਦੇ ਵਿੱਚ ਕੋਲ ਤੋਂ ਪੜੇ ਬਹੁਤ ਦੇ ਕਾਰਜਾਂ ਮਾਜਾ ਸਾਹਿਬ ਸੁਖੀ ਹੋ ਤੁਹਾਨੂੰ ਜੀ ਸਮੂਹ ਕੀ ਟੀਮ ਮੇਰੇ ਇਲਾਕੇ ਦੇ ਕੀ ਕਰ ਪੰਜ ਸੱਤ ਪੰਜ ਹੋਰ ਬਾਤ ਬਹੁਤ ਦਾ ਦਿੰਦੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਦਾ ਧੰਵਾਦ ਦੇ ਨਾਲ ਸਭ ਤੋਂ ਪਹਿਲਾਂ ਫੋਟੇ ਰੱਖ ਕਰਾਂ ਵਾਇਰ ਡਿਕਾ ਖਾਲਸਾ ਆਇਆ ਸਭ ਸਾਰੀਆਂ ਛਿੱਕੀਆਂ ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਕਹਿਈਏ ਵੀ ਚਾਹੁੰਦੇ ਸਿੱਧੂ ਸਾਹਿਬ ਆਏ ਸਾਡੇ ਕੋਲ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੇ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਔਲਾਣਾ ਇਸ ਬੱਚੇ ਨੇ ਗੱਲ ਬਿਲਕੁਲ ਸਹੀ ਕਹੀ ਹੈ ਕਿ ਕਿਸੇ ਵੀ ਮੀਡੀਆ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਮੁੱਦੇ ਦਾ ਟੌਂਕ ਜਿਹਾ ਨਹੀਂ ਲਿਆ ਜਦ ਕਿ ਕਿੱਡਾ ਬਟਰ ਕਤਲ ਹੈ ਉਹ ਜਿਹੜੀ ਉਸ ਤੋਂ 2 ਸਾਲ ਦੀ ਵਿਸੇਸ਼ ਸੰਧੀ ਖੰਜਰਵਾਰੀ ਹੋਈ ਹੈ ਸਾਡੀ ਦਿਲਾਲ ਤੋਂ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਤਿੰਨੇ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋਂ ਹੋ ਰਿਹਾ ਹੈ ਮਿਲਿਆ ਨਹੀਂ ਅਜਿਹਾ ਕਿ ਕੋਈ ਕਰੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜ ਜਿਹਦੇ ਦੁੱਖ ਤੋਂ ਉੱਤਰ ਕੇ ਰੱਖਣ ਲਰਨੀ ਹੈ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਨਾਂ ਪੰਜ ਸਟੰਟ ਪਾਈ ਬੈਠਾ ਹੋਵੇ ਮਨੋਗਨ ਦਾ ਪੁੱਟਿਆ ਹੋਵੇ ਪਰੰਤੂ ਹੋਰ ਕੋਈ ਹੱਲ ਨਹੀਂ ਵਜਦਾ ਪਿੱਛੇ ਹਨਾ ਜਦੋਂ ਆਪਾਂ ਸੋਚਦੇ ਆਂ ਵੀ ਅੱਜ ਇਹ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਜਾਂ ਸਾਨੂੰ ਇਹ ਐਮੀ ਲੀਡਰਸ਼ਿਪ ਸਾਡੇ ਹਸਪਤਾਲ ਜੋ ਜੋ ਕੈਂਡੀਡੇਟ ਦੇ ਸਾਨੂੰ ਇਹਦਾ ਰੱਖੋਗਾ ਤਾਂ ਲੋਕਾਂ ਦੇ ਸਾਹਮਣੇ ਭਰਵਾਸਾ ਬਣਾ ਕੇ ਨਾ ਹਾਂ ਜੇ ਮੇਰੀ ਗੱਲ ਰੱਖੋਗੇ ਬਿੱਟੂ ਜੀ ਹਲੇ ਤੱਕ ਮੈਨੂੰ ਹਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਕਿ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਸਾਥੀ ਨੇ ਲੜਨਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਨੂੰ ਕਿੰਨੀ ਵੀ ਪੋਕਾ ਪਹਿੰਚਾ ਸਕਿਆ ਕਿਸੇ ਵੀ ਤੰਗ ਦਾ ਉਹਨੂੰ ਅੱਗੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਕੰ ਦਾ ਨੋਟਸ ਹੀ ਨਹੀਂ ਲਿਆ ਸਕਦਾ 3 ਮਹੀਨੇ ਹੋ ਗਏ ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰ ਫੇਮ ਨਹੀਂ ਹੋ ਰਹੇ ਦੋਸ਼ੀ ਤੇ ਸਰਕਾਰ ਆਪਸੇ ਵਿੱਚ ਮਿਲੇ ਹੋਏ ਨੇ ਲਾਰੈਂਸ ਨੂੰ ਬੀਜੇਪੀ ਉਹਦਾ 268 ਲੱਖ ਦੇ ਗੁਜਰਾਤ ਸੇਵ ਕਰ ਦਿੰਦੀ ਹੈ ਵਿਆਕੇ ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਹੁੰਦਾ ਉਹ ਨਹੀਂ ਕਰਦੀ ਹੈ ਕਦੇ ਵੀਡੀਓ ਕਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕੌਮ ਕਮਿਊਨੀਕੇਸ਼ਨ ਦਾ ਉਹ ਕਦੇ ਹਮੇ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਨਾ ਜਦੋਂ ਮੇਰੇ ਬੇਦੋਸ਼ੇ ਨੂੰ ਆਈ ਪੁੱਛ ਟਿਪਿਕ ਆ 4 ਕਿਲੋਮੀਟਰ ਦੇ ਜੰਗ ਤੇ ਬੋਲੀਏ ਨਾਲ ਖੋਲ ਦਿੱਤਾ ਜਾਂਦਾ ਹੈ ਤਾਂ ਲਾਉਰੈਂਸ ਆਪਣੀ ਪੇਸ਼ੀ ਦੇ ਉੱਤੇ ਜੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਈ ਇਸ ਸਕਿਉਰਟੀ ਦਾ ਮੈਂ ਪੰਜਾਬ ਦੇ ਗਮਾਉ ਪੁੱਤ ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੋਮਬੇ ਦੇ ਵਿੱਚ ਪਾਈਏ ਔਰ ਅਸੀਂ ਸਕਿਉਰਟੀ ਲਈ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰੇ ਲੇਹੜੀਆਂ ਗੱਡੀਆਂ ਸਕਿਉਰਟੀ ਦੇ ਪਿੱਛੇ ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਵਗੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰ ਲੈ ਕੇ ਚੱਲਦਾ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੁੰਦੇ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਟੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਤੇ ਵੀ ਲੱਗੀ ਨਹੀਂ ਹੁੰਦੀ ਉਹ ਸਾਡੇ ਮੇਰੇ ਬੈਂਕ ਖਾਟ ਦੇ ਵਿੱਚ ਜਦੋਂ ਮੇਰੇ ਕਿਸ਼ੂਕਾਂ ਦੇ ਬੈਗ ਪਾਏ ਮੇਰਾ ਪਸੂ ਬੈਸਟਰ ਹੁੰਦਾ ਉਹਦੇ ਉਹਨੂੰ ਕਹਿੰਦੇ ਬਾਹ ਹੱਥ ਬਾਹ ਕਰੋ ਬੈਗ ਚੱਕੋ ਤੱਕ ਜੀ ਵੱਡੀ ਗੱਲ ਐ ਲਾਇਰ ਬਣਾ ਲਈ ਪੁਲਿਸ ਉਹਦੇ ਨਾਲ ਪਿੱਛਾ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਜੇਬ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦमाश ਉਹ ਖਤਰੇ ਨੂੰ ਮਹਿਸੂਸ ਕਿਉਂ ਨਹੀਂ ਕਰਦਾ ਸਰਕਾਰ ਦੀ ਕੁਛ ਨਹੀਂ ਹੋਈ ਆ ਭੇਡਾਂ ਪੁਲਿਸ ਨੇ ਬਿਕਨਾ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾਰੀ ਹੈ ਬਿਲਕੁਲ ਉਹਦੇ ਵਿੱਚ ਕੁਛ ਬੰਦੇ ਉਹ ਜਿਹੇ ਮਾਰੇ ਨੇ ਜਿਹੜੇ ਗੈਂਗਸਟਰ ਦੇ ਨਾਲ ਇਸ ਕਦਰ ਵਾਲੇ ਉਹਦੇ ਜਦੋਂ ਕਿਸੇ ਨੂੰ ਫਰੋਕੀ ਦੀ ਕਾਲ ਹੁੰਦੀ ਹੈ ਮੈਂ ਪੀ ਐਚ ਡੀ ਕਰ ਲਾ ਰਿਹਾ ਡਿਗਰੀ ਬਾਅਦ ਤੇ ਮੈਨੂੰ ਇਹਨਾਂ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਬਸ ਕੇ ਦੇਖਿਆ ਵੀ ਸਾਡੇ ਜਿਹੜੇ ਇਹ ਮੂਰੇ ਲੋਰੇ ਪੋਲਿਟਿਸ਼ਨ ਕਿਸ ਤਰ੍ਹਾਂ ਸ਼ਹਿਦ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਬਰੋਕੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸੇ ਡਿਗਰੀ ਦਾ ਥਾਣੇ ਤੇ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਹੈ فیروں ਜੀ ਉਹ ਅਸ ਕੇਵਾ ਕਰਦਾ ਫੂਸਿੰਦੇ ਬੇਲੇ ਬੋੜਾ ਜੇ ਹੋਰ ਦਵਾਲੀ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਦਾ ਹੋਣੀਆਂ ਨੇ ਮੈਂ ਤੁਹਾਨੂੰ ਚਾਹੁੰਦਾ ਸੀ ਦਿਨਾਂ ਵਿੱਚ ਮੇਰੇ ਵਰਗਾ ਕੋਈ ਸੰਦਾ ਆਕਰ ਉੱਥੇ ਵੱਜ ਜੂਦਾ ਅਸੀਂ ਮਾਰ ਤਾਂ ਸਕਦੇ ਆ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਇਹ ਹੋ ਜੇ ਜੀ ਇਧਰ ਲਗੜੇ ਬੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾਣਗੇ ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ ਕਿ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚਾਹਵਣ ਵਾਲੇ ਬਹੁਤ ਕਹਿੰਦੇ ਬਾਬੂ ਤੂੰ ਠੱਗਿਆ ਜਾਵੇਂਗਾ ਬਾਬੂ ਤੂੰ ਠੱਗਿਆ ਜਾਵੇਂਗਾ ਮੈਂ ਨਹੀਂ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਹੈ ਮੈਂ ਸਾਨੂੰ ਜੀਨੀਤ ਬਣਾਉਣਾ ਚਾਹੁੰਦਾ ਆਪਾਂ ਕੋਈ ਵੀ ਫੈਸਲਾ ਲਵਾਂਗੇ ਸਹਿਮਤੀ ਲਵਾਂਗੇ ਸਾਰਿਆਂ ਦਾ رابطہ ਕਰਕੇ ਲਵਾਂਗੇ ਨਿਯੰਤਰਣ ਆਪਣਾ ਰੱਖ ਕੇ ਲਵਾਂਗੇ ਕਿ ਜਿਵੇਂ ਕੋਈ ਹੁਕਮ ਹੋਊਗਾ ਉਹ ਉਹ ਆਪਣਾ ਅਗਲੀ ਗੱਲ ਵਈ ਆਉਣੀ ਕਰਨੀ ਸ਼ਾਤ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਉੱਥੇ ਉੱਤੇ ਜਿਆਇਆ ਕਹਿੰਦਾ ਕੋਈ ਪਾਪ ਹੋਇਆ ਗੱਲ ਬਸ ਬਦ ਘਟ ਵੀ ਕਹਿ ਗਿਆ ਮੈਂ ਤੁਹਾਡਾ ਤੁਹਾਨੂੰ ਮਾਫੀ ਜੀ ਉਹਨਾਂ ਵਾਸਤੇ ਵੀ ਕਰਦਾ ਸੋ ਵਾਇ